ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰੋ। ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪੁਲਾੜ ਤੋਂ ਧਰਤੀ ਤੇ ਛਾਲ ਮਾਰਨ ਵਾਲੇ ਸਕਾਈ ਡਰਾਈਵਰ ਦੀ ਮੌਤ, 13 ਸਾਲ ਪਹਿਲਾਂ ਬਣਾਇਆ ਸੀ ਇਹ ਖਾਸ ਰਿਕਾਰਡ। ਪੁਲਾੜ ਤੋਂ ਧਰਤੀ ਤੇ ਛਾਲ ਮਾਰਨ ਵਾਲੇ ਆਸਟਰੀਆ ਦੇ ਸਕਾਈ ਡਰਾਈਵਰ ਫੈਲਿਕਸ ਬਾਮਗਾਰਟਨਰ ਦੀ ਵੀਰਵਾਰ ਨੂੰ ਇਟਲੀ ਇੱਕ ਪੈਰਾਗਲਾਈਡਿੰਗ ਹਾਦਸੇ ਵਿੱਚ ਮੌਤ ਹੋ ਗਈ ਹੈ। ਉਹ 56 ਸਾਲ ਦੇ ਸਨ। ਉੱਤਰੀ ਇਟਲੀ ਦੇ ਮਾਰਚੇਸ ਖੇਤਰ ਵਿੱਚ ਐਮਰਜੈਂਸੀ ਸੇਵਾਵਾਂ ਦੇ ਇੱਕ ਸੀਨੀਅਰ ਅਧਿਕਾਰੀ ਨੇ ਉਹਨਾਂ ਦੀ ਮੌਤ ਦੀ ਪੁਸ਼ਟੀ ਕੀਤੀ ਹੈ। ਇਸ ਕੋਰੀਏਰ ਡੇਲਾ ਸੇਰਾ ਰੋਜ਼ਾਨਾ ਇੱਕ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਬਾਮਗਾਰਟਨਰ ਦੀ ਬਿਮਾਰੀ ਕਾਰਨ ਆਪਣੇ ਪੈਰਾਗਲਾਈਡਰ ਤੇ ਕੰਟਰੋਲ ਗਵਾ ਦਿੱਤਾ ਹੈ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਉਹ ਇਟਲੀ ਦੇ ਕੇਂਦਰ ਮਾਰਚੇਸ ਖੇਤਰ ਵਿੱਚ ਪੋਰਟੋ ਦੇ ਸੈਟ ਐਲਪੀਡੀਓ ਉੱਤੇ ਉੱਡ ਰਿਹਾ ਸੀ। ਸਵੀਮਿੰਗ ਪੂਲ ਦੇ ਨੇੜੇ ਡਿੱਗਿਆ ਫੈਲਿਕਸ, ਉਸ ਨੇ ਆਪਣੇ ਮੋਟਰਾਈਜ਼ਡ ਪੈਰਾਗਲਾਈਡਰ ਦੀ ਕੰਟਰੋਲ ਗਵਾ ਦਿੱਤਾ ਹੈ ਅਤੇ ਇੱਕ ਹੋਟਲ ਦੇ ਸਵੀਮਿੰਗ ਪੂਲ ਦੇ ਨੇੜੇ ਜ਼ਮੀਨ ਤੇ ਡਿੱਗ ਪਿਆ ਹੈ, ਜਿਸ ਕਾਰਨ ਉਸ ਦੀ ਮੌਤ ਹੋ ਗਈ ਹੈ। ਅਖਬਾਰ ਦੇ ਅਨੁਸਾਰ ਹਾਦਸਾ ਸ਼ਾਮ 4 ਵਜੇ ਦੇ ਕਰੀਬ ਹੋਇਆ ਹੈ। ਸਵੀਮਿੰਗ ਪੂਲ ਵਿੱਚ ਡਿੱਗਣ ਨਾਲ ਇੱਕ ਔਰਤ ਵੀ ਜ਼ਖਮੀ ਹੋ ਗਈ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।